ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਅਤੇ BJP ਗੌਰਵ ਯਾਦਵ ਦੇ ਦਿਸ਼ਾ-ਨਿਰਦੇਸ਼ਾਂ ਹੇਠ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਨੌਜਵਾਨਾਂ ਨੂੰ ਖੇਡ ਦੇ ਨਾਲ ਜੋੜਨ ਦੀ ਮੁਹਿੰਮ ਚਲਾਈ ਜਾ ਰਹੀ ਹੈ। ਜਿਸ ਦੇ ਤਹਿਤ ਅੱਜ ਡਿਪਟੀ ਕਮਿਸ਼ਨਰ ਸਾਖੀ ਸਾਨੀ ਲੁਧਿਆਣਾ ਅਤੇ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਮਨੀਤ ਕੌਂਡਲ ਦੀ ਰਹਿਨੁਮਾਈ ਹੇਠ ਸ਼ਾਹੀ ਸਪੋਰਟਸ ਕਾਲਜ ਸਮਰਾਲਾ ਵਿਖੇ ਫੁੱਟਬਾਲ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ ਇਸ ਟੂਰਨਾਮੈਂਟ ਦਾ ਮੁੱਖ ਕਾਰਨ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕਰਨਾ ਹੈ ਤਾਂ ਜੋ ਨੌਜਵਾਨ ਖੇਡ ਅਤੇ ਸੱਭਿਆਚਾਰ ਦੇ ਨਾਲ ਜੁੜ ਸਕਣ ਐਸਐਸਪੀ ਖੰਨਾ ਅਮਨੀਤ ਕੌਂਡਲ ਨੇ ਆਖਿਆ ਕਿ ਜਦੋਂ ਕੋਈ ਵੀ ਨੌਜਵਾਨ ਖੇਡਾਂ ਅਤੇ ਸੱਭਿਆਚਾਰ ਨਾਲ ਜੁੜੇਗਾ ਤਾਂ ਉਸਦਾ ਧਿਆਨ ਨਸ਼ੇ ਵੱਲ ਨਹੀਂ ਜਾਵੇਗਾ اس موکے اور کی کی کہ ہے साक्षी سانی نے ਅਤੇ امنیت کونڈل نے आओ सुनਦੇ ہاں اج ਅਸੀਂ ਸਮਰਾਲੇ ਦੇ ਕਵਿੰਟ ਜਿਹੜਾ ਹੈ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਫੁੱਟਬਾਲ ਦਾ ਤੇ ਇਹਦਾ ਬੇਸਿਕ ਜਿਹੜਾ ਮੈਸੇਜ ਹੈ ਉਹ ਇਹ ਹੈ ਕਿ ਸੇ ਯੈਸ ਟੂ ਲਾਈਫ ਨਾਟ ਟੂ ਡਰੱਗਸ ਐਂਡ ਗੈਟ ਹਾਈ ਔਨ ਲਾਈਫ ਐਂਡ ਸਪੋਰਟਸ ਨਾਟ ਔਨ ਡਰੱਗਸ ਤੇ ਜਿਹੜੇ ਸਾਡੇ ਨੌਜਵਾਨ ਪੀੜੀ ਹੈ ਜਿੱਦਾਂ ਸੀਐਮ ਸਰ ਦਾ ਉਦੇਸ਼ ਹੈਗਾ ਕਿ ਰੰਗਲਾ ਪੰਜਾਬ ਬਣਾਉਣਾ ਹੈ ਖੇਡਾਵਤਨ ਪੰਜਾਬ ਦੀਆਂ ਵੀ ਇਸੇ ਮਕਸਦ ਨਾਲ ਖੜਾਏ ਗਈ ਸੀਗੀਆਂ ਐਂਡ ਹੁਣ ਐਸਐਸਪੀ ਮੈਡਮ ਵੱਲੋਂ ਇੱਥੇ ਇਨੀਸ਼ੀਏਟਿਵ ਲਿੱਤਾ ਗਿਆ ਹੈ ਪਹਿਲਾਂ ਵੀ ਇਹਨਾਂ ਨੇ ਜਿਮਨਾਸਟਿਕਸ ਦੀ ਮੀਟ ਕਰਾਈ ਸੀਗੀ ਅੱਜ ਇੱਥੇ ਮੈਡਮ ਕਰਾਰੇ ਹੈਗੇ ਫੁੱਟਬਾਲ ਦਾ ਟੂਰਨਾਮੈਂਟ ਇਹ ਬਹੁਤ ਹੀ ਇੱਕ ਵਦਿਆ ਅਇਸ਼ਾ ਲਗਾਯੋ ਕਦਮ ਹੈਗਾ ਜਿਹੜਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ ਮੈਡਮ ਦੀ ਜਿਹੜੀ ਇਹ ਰੈਪਲੀਕੇਸ਼ਨ ਹੈ ਹਰ ਇੱਕ ਪਿੰਡ ਦੇ ਵਿੱਚ ਵੀ ਜਾਣਾ ਬਹੁਤ ਹੀ ਜ਼ਰੂਰੀ ਹੈ ਸੋ ਮੈਂ ਮੈਡਮ ਨੂੰ ਵੀ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ ਇਹਨਾਂ ਨੇ ਬਹੁਤ ਹੀ ਸੋਹਣੀਆਂ ਵਰਦੀਆਂ ਵੀ ਦਿੱਤੀਆਂ ਇਹ ਬੱਚਿਆਂ ਨੂੰ ਤੇ ਬੱਚਿਆਂ ਦੇ ਵਿੱਚ ਵੀ ਇੱਕ ਉਚਾਅ ਆ ਹੈਗਾ ਐਂਡ ਇਹ ਆਪ ਹੀ ਆਪਣੇ ਆਪ ਚ ਮਿਸਾਲ ਬਣਨਗੇ ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਮੈਸੇਜ ਲੈ ਕੇ ਜਾਣਗੇ ਸੋ ਮੈਂ ਮੈਡਮ ਨੂੰ ਦੁਬਾਰਾ ਕੰਗ੍ਰੈਚੁਲੇਟ ਕਰਦੀ ਹਾਂ ਤੇ ਇੱਥੇ ਜਿਹੜੇ ਆਏ ਬੱਚੇ ਹੈਗੇ ਆ ਅੱਠ ਟੀਮਾਂ ਨੇ ਪਾਰਟਿਸਿਪੇਟ ਕਰਨਾ ਹੈ ਤੇ ਇਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ ਜਾਣਾ ਹੈ ਤੇ ਇਦਾਂ ਦੇ ਜਿਹੜੇ ਸਪੋਰਟਸ ਹੈਗੇ ਆ ਸਪੋਰਟਸ ਐਕਟੀਵਿਟੀਜ਼ ਅਸੀਂ ਕਰਾਂਦੇ ਰਹਾਂਗੇ ਥੈਂਕ ਯੂ ਰਿਪੀਟ ਜੀ ਮੈਮ ਜੀ ਮੈਮ ਅੱਜ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸੀਐਮ ਭਗਵੰਦ ਮਾਨ ਜੀ ਔਰ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਵੱਲੋਂ ਸਾਨੂੰ ਸਾਰੇ ਜ਼ਿਲ੍ਹਿਆਂ ਨੂੰ ਪੁਲਿਸ ਦੇ ਇੱਕ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਅਸੀਂ ਜਿਹੜੀ ਡਰਾਈਵ ਅਗੇਂਸਟ ਡਰੱਗਸ ਚਲਾ ਰਹੇ ਉਹਦੇ ਚ ਇਨਫੋਰਸਮੈਂਟ ਦੇ ਨਾਲ-ਨਾਲ ਅਸੀਂ ਕੁਝ ਨਾ ਕੁਝ ਪੋਜ਼ਿਟਿਵ ਐਕਟੀਵਿਟੀਆਂ ਵੀ ਕਰਨੀਆਂ ਜਿਦਾਂ ਜਿਦਾਂ ਸਾਡੀ ਕਮਿਊਨਿਟੀ ਪਾਰਟਿਸਿਪੇਸ਼ਨ ਹੋਵੇ ਉਹਦੇ ਤਹਿਤ ਹੀ ਅਸੀਂ ਅੱਜ ਸਮਰਾਲੇ ਦੇ ਸ਼ਾਹੀ ਸਪੋਰਟਸ ਕਾਲਜ ਵਿੱਚ ਇੱਕ ਫੁੱਟਬਾਲ ਦੋ ਦਿਨਾਂ ਦਾ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਿਹਦਾ ਮੇਨ ਮਕਸਦ ਬੱਚਿਆਂ ਨੂੰ ਪੋਜ਼ਿਟਿਵ ਐਕਟੀਵਿਟੀਜ਼ ਜਿਵੇਂ ਸਪੋਰਟਸ ਹੋ ਗਏ ਜਾਂ ਫਿਰ ਦੂਜੇ ਕਲਚਰਲ ਇਵੈਂਟਸ ਹੁੰਦੇ ਆ ਉਹਦੇ ਵੱਲ ਲੈ ਕੇ ਜਾਣਾ ਹੈ ਔਰ ਇੱਕ ਮੈਸੇਜ ਹੈ ਕਿ ਸੇ ਯੈਸ ਟੂ ਲਾਈਫ ਐਂਡ ਨੋ ਟੂ ਡਰੱਗਸ ਜਿਵੇਂ ਹੁਣ ਡੀਸੀ मैम ਨੇ ਵੀ ਦੱਸਿਆ ਵੀ ਇਸ ਤਰ੍ਹਾਂ ਦੀ ਚੀਜ਼ਾਂ ਜੇ ਜਦੋਂ ਵਿਲਿੰਗਲੀ ਯੂਥ ਇਨਵੋਲਵ ਹੋਏਗਾ ਤੇ ਆਪਣੇ ਆਪ ਉਹਨਾਂ ਦਾ ਆਈਡਲ ਮਾਈਂਡ ਤੇ ਜਿਹੜਾ ਡਰੱਗਸ ਵੱਲ ਧਿਆਨ ਜਾਂਦਾ ਬਿਲਕੁਲ ਨਹੀਂ ਜਾਏਗਾ ਤੇ ਅਸੀਂ ਹੋਪ ਕਰਦੇ ਆ ਤੁਹਾਡੇ ਥਰੂ ਵੀ ਕਿ ਤੁਸੀਂ ਵੀ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਹੋਰ ਵੀ ਸਾਡੀ ਜਿਹੜੀ ਥੰਨਾ ਜ਼ਿਲ੍ਹੇ ਦੀ ਸਿਟੀਜ਼ਨਸ ਨੂੰ ਉਹਨਾਂ ਨੂੰ ਇਸ ਵੱਲ ਕਿ ਸਾਡੇ ਨਾਲ ਜਿਹੜੇ ਡਰਾਈਵ ਅਗੇਂਸਟ ਡਰੱਗਸ ਹੈ ਉਹਦੇ 'ਚ ਸਾਡੇ ਨਾਲ ਜੁੜੋ ਔਰ ਜਿਹੜੇ ਅਸੀਂ ਨਸ਼ੇ ਦੇ ਪਿੱਛੇ ਲੱਗੇ ਹੋਏ ਉਹਨੂੰ ਠੱਲ ਪਾਈਏ ਖੇਡਾਂ ਤੋਂ ਲਾਵਾ ਮੈਂ ਹੋਰ ਵੀ ਉਪਰ ਲੀਕਤੇ ਜਾ ਰਹੇ ਨੇ ਜਿਹੜੇ ਮੈਸੇਜ ਅਸੀਂ ਜੀ ਦੇਖੋ ਜੀ ਸਾਡਾ ਜਿਹੜਾ ਇਨਫੋਰਸਮੈਂਟ ਡਰਾਈਵ ਹੈ ਉਹ ਤਾਂ ਕੰਟੀਨਿਊਡ ਚੱਲਦਾ ਹੈ ਜਿਹੜੇ ਅਸੀਂ ਐਫ ਆਈ ਆਰਸ ਕਰਦੇ ਆ ਜਾਂ ਹੁਣ ਅੱਜ ਕੱਲ ਅਸੀਂ ਪ੍ਰਾਪਰਟੀ ਡਰੱਗ ਪੈਡਲਰਸ ਦੀ ਪ੍ਰਾਪਰਟੀ ਨੂੰ ਸੀਜ਼ ਕਰਨ ਵੱਲ ਲੱਗੇ ਹੋਏ ਆ ਫੋਰਫੀਚਰ ਉਹਦੇ ਨਾਲ ਨਾਲ ਅਸੀਂ ਕੁਝ ਕਾਲਜੇਸ 'ਚ ਕੁਝ ਡਰਾਮਾ ਵਗੈਰਾ ਵੀ ਕਰਾਉਂਦੇ ਸਕੂਲ ਕਾਲਜੇਸ 'ਚ ਕੁਝ ਦੂਜ ਤੋ ਇਹ ਸਾਡਾ ਕੰਟੀਨਿਊ ਪ੍ਰੋਸੈਸ ਹੈ ਅੱਜ ਅਸੀਂ ਫੁੱਟਬਾਲ ਕਰਾ ਰਹੇ ਹਾਂ ਹੁਣ ਕੁਝ ਹੋਰ ਪਲਾਨ ਕਰਾਂਗੇ ਬਟ ਇਹ ਕੰਟੀਨਿਊ ਹੀ ਰਹੇਗਾ ਸਰ ਏਜ ਲਿਮਿਟ ਕਿੰਨੀ ਹੈ ਜੀ ਇਹ ਬੱਚਿਆਂ ਦੀ ਜਿਹੜੀ ਟੂਰਨਾਮੈਂਚ ਜੀ ਜਿਹੜਾ ਇਹ ਫੁੱਟਬਾਲ ਦਾ ਮੈਚ ਹੈ ਇਹਦੇ ਚ 15 ਸਾਲ ਤੋਂ ਅਸੀਂ ਏਜ ਬ੍ਰੈਕਟਸ ਹੁੰਦੇ ਆ ਬਟ ਜਿਵੇਂ ਲਾਸਟ ਵੀਕ ਅਸੀਂ ਇੱਕ ਕਾਰਾਟੇ ਦਾ ਫੰਕਸ਼ਨ ਕਰਾ ਕੰਪੀਟੀਸ਼ਨ ਕਰਾਈ ਸੀ ਉਹਦੇ ਚ ਬਾਅਦ ਚ ਛੋਟੇ ਛੋਟੇ ਬੱਚੇ 6 ਸਾਲ ਦੇ ਬੱਚੇ ਵੀ ਜਿਹੜੇ ਵਿਲਿੰਗ ਆ ਗਏ ਸੀਗੇ ਸੋ ਅਦਾ ਕੋਈ ਹਾਰਡਨ ਫਾਸਟ ਰੂਲ ਨਹੀਂ ਹੈ ਬਟ ਜੋ ਰੂਲਸ ਆਫ ਦਾ ਗੇਮ ਹੁੰਦੇ ਹੋ ਤਾਂ ਅਸੀਂ ਫੋਲੋ ਕਰ ਹੀ ਰਹੇ ਹਾਂ ਸਰ ਪੇਰੈਂਟਸ ਵੀ ਇਨਵੋਲਵ ਕੀਤੇ ਗਏ ਹੋਰ ਵੀ ਇਨਵਿਟੇਸ਼ਨ ਦਿੱਤਾ ਗਿਆ ਦੇਖੋ ਜੀ ਇੱਥੇ ਬੇਸਿਕਲੀ ਅਸੀਂ ਤਾਂ ਟੀਮਾਂ ਬੁਲਾਈਆਂ ਬਟ ਪੇਰੈਂਟਸ ਇਫ ਦੇ ਵਾਂਟ ਟੂ ਕਮ मोस्ट ਵੈਲਕਮ ਉਸਤੇ ਇਲਾਵਾ ਅਸੀਂ ਇੱਥੇ ਆਪਣੀ ਨਾ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਸਾਰੇ ਪਿੰਡਾਂ ਚ ਇੱਥੇ ਜਿਹੜੀ ਸਮਰਾਲਾ ਪੁਲਿਸ ਸਟੇਸ਼ਨ ਦੇ ਆਦੀਨ ਪਿੰਡ ਪੈਂਦੇ ਉਹਨਾਂ ਦੀ ਕਮੇਟੀਆਂ ਨੂੰ ਬੁਲਾਇਆ ਔਰ ਉਹ ਕਾਫੀ ਛੇਤੀ ਪਹੁੰਚ ਰਹੇ